ਬਹੁਤ ਹੀ ਪਿਆਰੇ ਬੱਚਿਓ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਪਿਆਰੇ ਬੱਚਿਓ, ਅੱਜ ਮੈਂ ਤੁਹਾਡੇ ਨਾਲ ਬਹੁਤ ਹੀ ਸੋਹਣੀ, ਬਹੁਤ ਖੂਬਸੂਰਤ ਕਹਾਣੀ ਕੁਲਫੀ ਸਾਂਝਾ ਕਰਾਂਗੀ। ਬੱਚਿਓ, ਤੁਸੀਂ ਇਸ ਕਹਾਣੀ ਦੇ ਨਾਂ ਤੋਂ ਹੀ ਬਖੂਬ ਅੰਦਾਜ਼ਾ ਲਗਾ ਲਿਆ ਹੋਵੇਗਾ ਕਿ ਕੁਲਫੀ ਕਹਾਣੀ ਜ਼ਰੂਰ ਕਿਸੇ ਬੱਚੇ ਦੇ ਨਾਲ ਸੰਬੰਧਿਤ ਹੈ। ਬਿਲਕੁਲ ਸਹੀ ਬੱਚਿਓ, ਇਹ ਇੱਕ ਬੱਚੇ ਦੇ ਨਾਲ ਹੀ ਸੰਬੰਧਿਤ ਹੈ, ਪਰ ਉਸ ਦੇ ਨਾਲ ਨਾਲ ਉਸ ਦੇ ਪਿਤਾ ਦੀਆਂ ਬਹੁਤ ਗਹਿਰੀਆਂ ਭਾਵਨਾਵਾਂ ਇਸ ਨਾਲ ਜੁੜੀਆਂ ਹੋਈਆਂ ਹਨ। ਬੱਚਿਓ, ਕੁਲਫੀ ਬੱਚਿਆਂ ਨੂੰ ਬੜੀ ਪਸੰਦ ਹੁੰਦੀ ਹੈ, ਬਹੁਤ ਚੰਗੀ ਲੱਗਦੀ ਹੈ ਤੇ ਹਰ ਮਾਂ-ਬਾਪ ਆਪਣੇ ਬੱਚਿਆਂ ਦੀ ਇਹ ਰੀਝ ਨੂੰ ਜ਼ਰੂਰ ਪੂਰਾ ਕਰਦਾ ਹੈ। ਪਰ ਇਸ ਕਹਾਣੀ ਦੇ ਵਿੱਚ ਇੱਕ ਲਾਚਾਰ ਬਾਪ ਹੁੰਦਾ ਹੈ ਜੋ ਆਪਣੇ ਬੱਚੇ ਦੀ ਇਸ ਜ਼ਿੱਦ ਨੂੰ, ਇਸ ਖੁਆਇਸ਼ ਨੂੰ ਪੂਰੀ ਤਾਂ ਕਰਨਾ ਚਾਹੁੰਦਾ ਹੈ, ਪਰ ਘਰ ਦੀਆਂ ਮਜਬੂਰੀਆਂ ਨੇ ਉਸ ਨੂੰ ਚਾਰੇ ਪਾਸਿਓਂ ਘੇਰਾ ਪਾ ਲਿਆ ਹੁੰਦਾ ਹੈ ਤੇ ਉਸ ਘੇਰੇ ਦੇ ਵਿੱਚੋਂ ਉਸ ਲਈ ਨਿਕਲਣਾ ਬੜਾ ਹੀ ਮੁਸ਼ਕਿਲ ਹੋ ਜਾਂਦਾ ਹੈ, ਜਿਸ ਕਰਕੇ ਉਹ ਟਲਦਾ ਹੈ, ਬਹੁਤ ਟਲਦਾ ਹੈ, ਪਰ ਉਸਦਾ ਬੱਚਾ ਹਮੇਸ਼ਾ ਜ਼ਿੱਦ ਕਰਦਾ ਹੈ ਕਿ ਉਸਨੇ ਕੁਲਫੀ ਖਾਣੀ ਹੈ। ਤਾਂ ਇਹੋ ਜਿਹੀ ਹੈ ਇਹ ਕਹਾਣੀ ਜੋ ਮੈਂ ਤੁਹਾਨੂੰ ਅੱਗੇ ਪੜ੍ਹ ਕੇ ਸੁਣਾਵਾਂਗੀ। ਪਰ ਬੱਚਿਓ, ਇਸ ਕਹਾਣੀ ਦੇ ਕਹਾਣੀਕਾਰ ਦੇ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਇਸ ਤੋਂ ਹੀ ਤੁਸੀਂ ਅੱਗੇ ਦਿਲਚਸਪੀ ਲਓਗੇ ਪੰਜਾਬੀ ਸਾਹਿਤ ਦੇ ਵਿੱਚ। ਸੋ ਬੱਚਿਓ, ਇਹ ਕਹਾਣੀ ਲਿਖੀ ਹੈ ਸੁਜਾਨ ਸਿੰਘ ਜੀ ਨੇ। ਸੁਜਾਨ ਸਿੰਘ ਜੀ ਇੱਕ ਬਹੁਤ ਅੱਛੇ ਲੇਖਕ ਹੋਏ ਨੇ। ਬੜੀ ਸਾਰੀਆਂ ਜੋ ਰਚਨਾਵਾਂ ਨੇ ਉਹਨਾਂ ਨੇ, ਬੱਚਿਓ, ਸੁਜਾਨ ਸਿੰਘ ਬੜੇ ਚੰਗੇ ਲੇਖਕ ਹੋਏ ਨੇ। ਬਹੁਤ ਸਾਰੀਆਂ ਰਚਨਾਵਾਂ ਉਹਨਾਂ ਨੇ ਰਚੀਆਂ ਨੇ, ਜਿਵੇਂ ਕਿ ਉਹਨਾਂ ਦਾ ਕਹਾਣੀ ਸੰਗ੍ਰਹਿ ਦੁੱਖ ਸੁੱਖ ਤੋਂ ਪਿੱਛੋਂ, ਨਰਕਾਂ ਦੇ ਦੇਵਤੇ, ਮਨੁੱਖ ਤੇ ਪਸ਼ੂ, ਸਭ ਰੰਗ, ਨਵਾਂ ਯੁੱਧ, ਸਵਾਲ ਜਵਾਬ ਅਤੇ ਸ਼ਹਿਰ ਤੇ ਗਰਾਂ ਹਨ। ਰਾਸਲੀਲਾ, ਪ੍ਰਾਹੁਣਾ, ਕੁਲਫੀ, ਪਾਸੇ ਦਾ ਸੋਨਾ, ਬਾਗਾਂ ਦੇ ਰਾਖੇ, ਪਠਾਣ ਦੀ ਧੀ, ਕਲਮ ਜਾਗ ਪਈ ਆਦਿ ਉਹਨਾਂ ਦੀਆਂ ਪ੍ਰਸਿੱਧ ਕਹਾਣੀਆਂ ਹਨ। ਸੋ ਬੱਚਿਓ, ਬਹੁਤ ਸਾਰੀਆਂ ਕਹਾਣੀਆਂ ਜੋ ਹਨ ਉਹਨਾਂ ਦੇ ਹਿੱਸੇ ਆਈਆਂ ਹਨ, ਉਹਨਾਂ ਨੇ ਲਿਖੀਆਂ ਹਨ। ਤੇ ਹੁਣ ਮੈਂ ਤੁਹਾਨੂੰ ਥੋੜ੍ਹਾ ਜਿਹਾ ਕਹਾਣੀ ਦੇ ਬਾਰੇ ਜ਼ਰੂਰ ਦੱਸਾਂਗੀ, ਕਿਉਂਕਿ ਕਹਾਣੀ ਦੇ ਬਾਰੇ ਤੁਹਾਨੂੰ ਪਤਾ ਹੋਣਾ ਬਹੁਤ ਲਾਜ਼ਮੀ ਹੈ। ਅਗਰ ਆਪਾਂ ਨੂੰ ਕਹਾਣੀ ਦੇ ਬਾਰੇ ਜਾਣਕਾਰੀ ਹੈ, ਕਹਾਣੀ ਦੀ ਭੂਮਿਕਾ ਬਾਰੇ ਪਤਾ ਹੈ, ਤਾਂ ਆਪਾਂ ਉਸ ਕਹਾਣੀ ਦੇ ਵਿੱਚ ਦਿਲਚਸਪੀ ਵੀ ਲੈਂਦੇ ਹਾਂ ਤੇ ਇਸ ਦੇ ਨਾਲ ਨਾਲ ਆਪਣੇ ਪੇਪਰਾਂ ਦਾ ਜੋ ਇੱਕ ਸਾਰ ਹੈ, ਨਿਚੋੜ ਹੈ, ਉਹ ਵੀ ਆਪਾਂ ਲਿਖ ਸਕਦੇ ਹਾਂ। ਠੀਕ ਹੈ ਨਾ ਬੱਚਿਓ? ਕੁਲਫੀ ਕਹਾਣੀ ਵਿੱਚ ਸੁਜਾਨ ਸਿੰਘ ਨੇ ਘੱਟ ਤਨਖਾਹ ਲੈਣ ਵਾਲੇ ਮੁਲਾਜ਼ਮ ਦੀ ਆਰਥਿਕ ਹਾਲਤ ਨੂੰ ਬਿਆਨ ਕੀਤਾ ਹੈ। ਘੱਟ ਤਨਖਾਹ ਲੈਣ ਕਰਕੇ ਉਹ ਆਪਣੀ ਕੁਲਫੀ ਖਾਣ ਦੀ ਖਾਹਿਸ਼ ਨੂੰ ਦਿਲ ਵਿੱਚ ਹੀ ਦਬਾ ਲੈਂਦਾ ਹੈ। ਇੱਥੋਂ ਤੱਕ ਕਿ ਆਪਣੇ ਕਾਕੇ, ਆਪਣੇ ਪੁੱਤਰ ਦੇ ਕੁਲਫੀ ਮੰਗਣ ਤੇ ਉਹ ਬਹੁਤ ਬਹਾਨੇ ਤੇ ਬਹਾਨਾ ਲਾਉਂਦਾ ਹੈ। ਕਾਕੇ ਦੇ ਮੁਰਮੁਰੇ ਮੰਗਣ ਤੇ ਉਹ ਕਹਿੰਦਾ ਹੈ, "ਮੁਰਮੁਰਾ ਤਾਂ ਭੈੜਾ ਹੁੰਦਾ ਏ, ਮੁਰਮੁਰਾ ਤਾਂ ਬਹੁਤ ਗੰਦਾ ਹੁੰਦਾ ਏ। ਸ਼ਾਮ ਨੂੰ ਬਾਜ਼ਾਰੋਂ ਕੁਲਫੀ ਖਾ ਕੇ ਆਵਾਂਗੇ" ਦਾ ਬਹਾਨਾ ਉਹ ਲਾ ਦਿੰਦਾ ਹੈ।
ਤਨਖਾਹ ਦੇ ਪੱਖੋਂ ਉਸ ਨੂੰ ਬਹੁਤ ਤੰਗੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਉਹ ਚਾਹੁੰਦਾ ਹੈ ਆਪਣੇ ਮਾਲਕ ਦੇ ਨਾਲ ਗੱਲ ਕਰਨਾ। ਆਪਣੇ ਮਾਲਕ ਨੂੰ ਕਹਿੰਦਾ ਹੈ ਕਿ ਤਨਖਾਹ ਵਧਾਵੇ, ਪਰ ਉਹ ਸਿਰਫ ਸੋਚਾਂ ਵਿੱਚ ਹੀ ਇਹ ਸਭ ਕੁਝ ਕਹਿੰਦਾ ਹੈ। ਅਸਲੀਅਤ 'ਚ ਉਹ ਆਪਣੇ ਮਾਲਕ ਨੂੰ ਇਹ ਕੁਝ ਵੀ ਨਹੀਂ ਕਹਿ ਸਕਦਾ, ਕਿਉਂਕਿ ਉਹ ਡਰਦਾ ਹੈ ਕਿ ਕਿਤੇ ਉਹਦੀ ਨੌਕਰੀ ਨਾ ਚਲੀ ਜਾਵੇ। ਉਹ ਆਪਣੇ ਆਪ ਨੂੰ ਇੱਕ ਅਸਫਲ ਪਿਤਾ ਮੰਨਦਾ ਹੈ, ਜੋ ਆਪਣੇ ਬੱਚੇ ਦੀ ਨਿੱਕੀ ਜਿੰਨੀ ਖੁਆਇਸ਼ ਨੂੰ ਵੀ ਪੂਰਾ ਨਹੀਂ ਕਰ ਸਕਦਾ, ਜੋ ਖੁਆਇਸ਼ ਹੈ ਉਸਦੀ ਕੁਲਫੀ ਖਾਣ ਦੀ। ਤੇ ਕਾਕਾ ਬਹੁਤ ਮਜਬੂਰ ਹੁੰਦਾ ਹੈ। ਉਹ ਚਾਹੁੰਦਾ ਹੈ ਆਪਣੀ ਖੁਆਇਸ਼ ਨੂੰ ਪੂਰੀ ਕਰਨਾ, ਪਰ ਕਿਸੇ ਵੀ ਤਰ੍ਹਾਂ ਆਪਣੀ ਖੁਆਇਸ਼ ਨੂੰ ਉਹ ਪੂਰੀ ਨਹੀਂ ਕਰ ਸਕਦਾ। ਉਹ ਰਾਤ ਨੂੰ ਵੀ ਉੱਠ ਉੱਠ ਕੇ ਸੁਪਨੇ ਦੇ ਵਿੱਚ ਕੁਲਫੀ ਕੁਲਫੀ ਕਹਿੰਦਾ ਹੈ, ਪਰ ਕਿਸੇ ਤਰ੍ਹਾਂ ਵੀ ਉਸਦੀ ਇਹ ਸਦਰ ਪੂਰੀ ਨਹੀਂ ਹੁੰਦੀ। ਲੇਖਕ ਦਾ ਮਨ ਤੜਫਦਾ ਹੈ, ਉਹ ਬੇਬਲ ਹੋ ਉੱਠਦਾ ਹੈ, ਪਰ ਉਸ ਸਾਹਮਣੇ ਕੋਈ ਚਾਰਾ ਨਹੀਂ ਹੁੰਦਾ। ਅੰਤ ਵਿੱਚ ਕੁਲਫੀ ਖਾ ਰਹੇ ਸ਼ਾਹਾਂ ਦੇ ਮੁੰਡੇ ਤੋਂ ਕਾਕਾ ਉਸਦੇ ਹੱਥੋਂ ਕੁਲਫੀ ਖੋਹ ਲੈਂਦਾ ਹੈ ਅਤੇ ਉਸਨੂੰ ਢੁੱਡ ਮਾਰ ਕੇ ਦੂਰ ਸੁੱਟ ਦਿੰਦਾ ਹੈ। ਜਦੋਂ ਉਸਦੀ ਮਾਂ ਇਹ ਕੋਝੀ ਹਰਕਤ ਵੇਖਦੀ ਹੈ ਤਾਂ ਕਾਕੇ ਨੂੰ ਮਾਰਦੀ ਹੈ, ਕਾਕੇ ਤੇ ਗੁੱਸਾ ਕਰਦੀ ਹੈ। ਪਰ ਲੇਖਕ ਕੀ ਕਹਿੰਦਾ ਹੈ? ਲੇਖਕ ਕਹਿੰਦਾ ਹੈ ਕਿ ਮੈਂ ਲਾਚਾਰ ਹਾਂ, ਮੈਂ ਕੁਝ ਨਹੀਂ ਕਰ ਸਕਿਆ, ਤੇ ਆਪਣੀ ਪਤਨੀ ਨੂੰ ਕਹਿੰਦਾ ਹੈ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਤੇ ਉਸਦੇ ਇਹਨਾਂ ਲਫ਼ਜ਼ਾਂ ਦੇ ਵਿੱਚ ਬਹੁਤ ਹੀ ਭਾਵਨਾ ਜੁੜੀ ਹੁੰਦੀ। ਤੇ ਆਓ ਮੈਂ ਤੁਹਾਨੂੰ ਕਹਾਣੀ ਸੁਣਾਉਣੀ ਆ। ਮਹੀਨਾ ਮੁੱਕਣ ਤੇ ਸੀ, ਪਰ ਮੁੱਕਣ ਵਿੱਚ ਨਹੀਂ ਸੀ ਆਉਂਦਾ। ਸੋਚ ਰਿਹਾ ਸਾਂ, ਮਹੀਨੇ ਦੇ ਪਹਿਲੇ ਅੱਧ ਦੇ 15 ਦਿਨ ਕਿਵੇਂ ਝਟਪਟ ਮੁੱਕ ਜਾਂਦੇ ਹਨ ਤੇ ਤਨਖਾਹ ਵੀ ਉਹਨਾਂ 15 ਦਿਨਾਂ ਦੇ ਨਾਲ ਕਿਵੇਂ ਉੱਡ-ਪੁੱਡ ਜਾਂਦੀ ਹੈ। ਮੈਨੂੰ ਪੱਠੇ ਦੀ ਸੱਫ ਚੁੱਭ ਰਹੀ ਸੀ। ਪਾਸਾ ਵੱਟ ਕੇ ਪਿੱਠ ਤੇ ਹੱਥ ਫੇਰਿਆ ਤਾਂ ਸੱਫ ਦੀਆਂ ਪੀੜੀਆਂ ਪਿੰਡੇ ਵਿੱਚ ਖੁੱਭੀਆਂ ਹੋਈਆਂ ਸਨ। "ਮਲਾਈ ਵਾਲੀ, ਠੰਡੀ ਠਾਰ," ਆਵਾਜ਼ ਵਿੱਚ ਕੁਲਫੀ ਵਾਲੇ ਨੇ ਹੋਕਾ ਦਿੱਤਾ। ਉਸ ਦੀ ਆਵਾਜ਼ ਕਿੰਨਾ ਚਿਰ ਮੇਰੇ ਕੰਨਾਂ ਵਿੱਚ ਗੂੰਜਦੀ ਰਹੀ। ਦੁੱਧ ਚਿੱਟੀ ਕੁਲਫੀ ਸਾਕਾਰ ਮੇਰੀਆਂ ਅੱਖਾਂ ਸਾਹਮਣੇ ਨੱਚਣ ਲੱਗੀ। ਮੇਰੇ ਮੂੰਹ ਵਿੱਚ ਪਾਣੀ ਆ ਗਿਆ, ਪਰ ਮੈਂ ਬੇਵੱਸ ਸਾਂ। ਪੈਸੇ ਦੀ ਤੰਗੀ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ। ਮੇਰੀ ਦੁਪਹਿਰ ਮਗਰੋਂ ਦੀ ਨੀਂਦ ਹਾਲੀ ਪੂਰੀ ਨਹੀਂ ਸੀ ਹੋਈ ਕਿ ਮੈਨੂੰ ਮੇਰੇ ਛੋਟੇ ਕਾਕੇ ਨੇ ਹਲੂਣ ਕੇ ਜਗਾ ਦਿੱਤਾ। ਮੈਂ ਖਿਝਿਆ ਹੋਇਆ ਸਾਂ, ਪਰ ਕਾਕੇ ਦੀ ਤੋਤਲੀ ਆਵਾਜ਼ ਨੇ ਮੈਨੂੰ ਸ਼ਾਂਤ ਕਰ ਦਿੱਤਾ। "ਦਾ ਜੀ, ਕਿੰਨੀਆਂ ਆਜਾਂ ਮਾਰੀਆਂ, ਜਾਗਦੇ ਈ ਨਹੀਂ ਤੁਸੀਂ।" "ਹਾਂ, ਹਾਂ, ਕੀ ਕਹਿਣਾ, ਦੱਸ ਵੀ?" ਮੈਂ ਕੁਝ ਕਾਹਲੇ ਪੈ ਕੇ ਪੁੱਛਿਆ। "ਟਕਾ, ਇੱਕ ਟਕਾ ਦਿਓ ਦਾ ਜੀ।" ਪਰ ਟਕਾ ਮੇਰੇ ਕੋਲ ਹੈ ਨਹੀਂ ਸੀ। ਮੇਰੇ ਕੋਲ ਅੱਜ ਕੁਝ ਵੀ ਨਹੀਂ ਸੀ। ਜੂਨ ਦੀ 26 ਤਾਰੀਖ ਸੀ। ਘਰ ਦਾ ਖਰਚ, ਬਾਜ਼ਾਰ ਦੀ ਉਧਾਰ ਦੀ ਸਾਖ ਤੇ ਮਸੀਂ ਤੁਰ ਰਿਹਾ ਸੀ। "ਟਕਾ ਦਿਓ ਵੀ ਨਾ ਦਾ ਜੀ।" ਬਾਹਰ ਮੁਰਮੁਰੇ ਵਾਲਾ ਉੱਚੀ-ਉੱਚੀ ਸਾਡੇ ਬੂਹੇ ਅੱਗੇ ਹੋਕਾ ਦੇ ਰਿਹਾ ਸੀ। ਕੋਈ ਜਵਾਬ ਸੋਚਣ ਵਾਸਤੇ ਸਮਾਂ ਕੱਢਣ ਲਈ ਮੈਂ ਕਿਹਾ, "ਕਾਕਾ, ਤੂੰ ਟਕਾ ਕੀ ਕਰਨਾ? "ਖਰਚਣਾ ਮੈਂ ਟਕਾ, ਹੋਰ ਕੀ ਕਰੀਦਾ ਟਕੇ ਦਾ?"
ਮੈਨੂੰ ਪਤਾ ਏ, ਪਹਿਲੀ ਜੰਗ ਮਗਰੋਂ ਜਦੋਂ ਬੜੀ ਮਹਿੰਗਾਈ ਹੋ ਗਈ ਸੀ, ਸਾਨੂੰ ਧੇਲਾ ਖਰਚਣ ਨੂੰ ਮਿਲਦਾ ਸੀ ਤੇ ਧੇਲੇ ਦੇ ਮੁਸੱਦੀ ਰਾਮ ਤੋਂ ਲਿਆਂਦੇ ਹੋਏ ਛੋਲੇ ਮੁੱਕਣ ਵਿੱਚ ਨਹੀਂ ਸੀ ਆਉਂਦੇ। ਹਾਲਾਂਕਿ ਮੇਰੀ ਪੜ੍ਹਾਈ ਮੇਰੇ ਪਿਤਾ ਜੀ ਤੋਂ ਕਈ ਗੁਣਾ ਵੱਧ ਸੀ। ਮੈਂ ਦੁਨੀਆ ਦੀ ਆਰਥਿਕ ਦਸ਼ਾ, ਇਸ ਦਸ਼ਾ ਨੂੰ ਬਣਾਉਣ ਤੇ ਕਾਇਮ ਰੱਖਣ ਵਾਲੇ ਧਨ ਕੁਬੇਰਾਂ 'ਤੇ ਵਿਚਾਰ ਕਰਨ ਲੱਗ ਪਿਆ। ਬਾਹਰੋਂ ਫੇਰ ਮੁਰਮੁਰਾ ਛੋਲਿਆਂ ਦਾ ਹੋਕਾ ਗੂੰਜਿਆ ਤੇ ਨਾਲ ਹੀ ਕਾਕੇ ਨੇ ਆਖਿਆ, "ਟਕਾ ਦਿਓ ਵੀ ਨਾ ਦਾ ਜੀ, ਟਕਾ ਭੈੜਾ ਹੁੰਦਾ।" ਮੈਂ ਹਾਲਾਤ ਤੋਂ ਪੈਦਾ ਹੋਈ ਬਦਹਵਾਸੀ ਜਿਹੀ ਵਿੱਚ ਕਿਹਾ, "ਹੂੰ, ਟਕਾ ਵੀ ਕਦੇ ਭੈੜਾ ਹੁੰਦਾ ਏ ਦਾ ਜੀ? ਟਕੇ ਦਾ ਮੁਰਮੁਰਾ ਆਉਂਦਾ।" "ਮੁਰਮੁਰਾ ਵੀ ਭੈੜਾ ਹੁੰਦਾ," ਮੈਂ ਆਖਿਆ ਤੇ ਬਾਕੀ ਗੱਲ ਹਾਲੇ ਮੇਰੇ ਮੂੰਹ ਵਿੱਚ ਹੀ ਸੀ ਕਿ ਕਾਕੇ ਨੇ ਕਿਹਾ, "ਮੁਰਮੁਰਾ ਤੇ ਮਿੱਠਾ ਹੁੰਦਾ।" ਇਸ ਦਲੀਲ ਦਾ ਮੇਰੇ ਉੱਤੇ ਕੋਈ ਅਸਰ ਨਹੀਂ ਪਿਆ ਤੇ ਨਾ ਹੀ ਮੇਰੇ ਕੋਲ ਕੋਈ ਉੱਤਰ ਸੀ। ਇਸ ਦਲੀਲ ਦਾ ਮੇਰੇ ਕੋਲ ਕੋਈ ਉੱਤਰ ਨਹੀਂ ਸੀ। ਮੈਂ ਵੀ ਮਿੱਠੇ ਦਾ ਲੋਭੀ ਹਾਂ, ਪਰ ਫਿਰ ਵੀ ਮੈਂ ਆਪਣੀ ਫੋਕੀ ਹਿਕਮਤ ਜਗਾਉਂਦਿਆਂ ਕਿਹਾ, "ਮੁਰਮੁਰੇ ਨਾਲ ਖੰਘ ਲੱਗ ਜਾਂਦੀ ਏ ਬੱਚੂ।" "ਤੁਸੀਂ ਟਕਾ ਦਿਓ ਦਾ ਜੀ, ਮੈਨੂੰ ਨਹੀਂ ਲੱਗਦੀ ਖੰਘ-ਖੁੰਘ।" ਮੁੰਡਾ ਮੱਛਰਦਾ ਜਾਪਦਾ ਸੀ। ਟਕਾ ਮੇਰੇ ਕੋਲ ਨਹੀਂ ਸੀ। ਮੈਂ ਕਾਕੇ ਨੂੰ ਟਾਲਣ ਲਈ ਉਸ ਨੂੰ ਪਤਾ ਨਹੀਂ ਕਿਉਂ ਕਹਿ ਦਿੱਤਾ, ਖ਼ਬਰੇ ਵੱਡਾ ਲੋਭ ਦੇ ਕੇ ਭੁਲਾਉਣ ਲਈ, "ਮੁਰਮੁਰਾ ਗੰਦਾ ਹੁੰਦਾ। ਅਸੀਂ ਸ਼ਾਮੀਂ ਬਾਜ਼ਾਰੋਂ ਕੁਲਫ਼ੀ ਖਾਵਾਂਗੇ।" ਮੁਰਮੁਰੇ ਛੋਲੇ ਵਾਲਾ ਹੁਣ ਟਲ ਚੁੱਕਾ ਸੀ। ਕਾਕਾ ਜੀ ਮੇਰੀ ਆਸ ਤੋਂ ਉਲਟ ਸ਼ਾਮੀਂ ਕੁਲਫ਼ੀ ਖਾਣ ਲਈ ਮੰਨ ਗਿਆ। ਮੈਂ ਸਮਝਿਆ ਬਲਾ ਟਲੀ। ਮੈਂ ਸੋਚਿਆ ਕਿਤੇ ਕੋਈ ਹੋਰ ਛਾਬੜੀ ਵਾਲਾ ਨਾ ਆ ਜਾਵੇ। ਸੋ ਮੈਂ ਕੱਪੜੇ ਪਾ ਕੇ ਕੜਕਦੀ ਧੁੱਪ ਵਿੱਚ ਬਾਹਰ ਨਿਕਲ ਗਿਆ ਤੇ ਸੜਕਾਂ 'ਤੇ ਸਮਾਂ ਕਤਲ ਕਰਦਾ ਰਿਹਾ। ਕੀਮਤੀ ਸਮਾਂ ਮੈਂ ਇੱਕ ਟਕੇ ਦੀ ਮੰਗ ਤੋਂ ਬਚਣ ਲਈ ਨਾਸ਼ ਕਰਦਾ ਰਿਹਾ ਸਾਂ। ਮੈਂ ਆਪਣੇ ਮਾਲਕ ਨੂੰ ਕਿਉਂ ਨਹੀਂ ਕਹਿ ਦਿੰਦਾ ਕਿ ਮੇਰਾ ਐਨੇ ਵਿੱਚ ਗੁਜ਼ਾਰਾ ਨਹੀਂ ਹੁੰਦਾ, ਪਰ ਸੁਣੇਗਾ ਕੌਣ? ਇਕੱਲੇ ਦੀ ਆਵਾਜ਼ ਭਾਵੇਂ ਕਿੱਡੀ ਹੀ ਉੱਚੀ ਨਾ ਹੋਵੇ, ਸੁਣੀ ਨਹੀਂ ਜਾਂਦੀ। ਲੋੜਵੰਦ ਇਕੱਠੇ ਹੋ ਨਹੀਂ ਸਕਦੇ ਤੇ ਜੇ ਹੋ ਜਾਣ, ਰਹਿਣ ਨਹੀਂ ਦਿੱਤੇ ਜਾਂਦੇ, ਤਾਂ ਜੋ ਇਕੱਠੀ ਮੰਗ ਨਾ ਕਰ ਲੈਣ। ਮੰਗ ਕੀਤਿਆਂ ਕਈ ਵਾਰ ਨੌਕਰੀਓਂ ਜਵਾਬ ਵੀ ਹੋ ਜਾਂਦਾ ਹੈ। ਮੈਂ ਡਰ ਗਿਆ। ਬੇਰੁਜ਼ਗਾਰੀ ਦੇ ਭਿਆਨਕ ਭਵਿੱਖ ਨੇ ਮੈਨੂੰ ਕੰਬਾ ਦਿੱਤਾ। ਕਾਇਰਾਂ ਵਾਂਗ ਮੈਂ ਸਦਾ ਤੋਂ ਚੁੱਪ ਰਿਹਾ ਸਾਂ ਤੇ ਹੁਣ ਵੀ ਚੁੱਪ ਰਹਿਣ ਦਾ ਫ਼ੈਸਲਾ ਕੀਤਾ। ਸ਼ਾਮੀਂ ਇਹ ਸਮਝ ਕੇ ਕਿ ਕਾਕਾ ਛੇਤੀ ਸੌਂ ਜਾਂਦਾ ਹੈ, ਮੈਂ ਦੱਬੀ ਪੈਰੀਂ ਘਰ ਪਹੁੰਚਿਆ। ਆਵਾਜ਼ ਨਾ ਮਾਰੀ, ਕੇਵਲ ਕੁੰਡਾ ਖੜਕਾਇਆ। ਉੱਤੋਂ ਦੀ ਆਵਾਜ਼ ਆਈ, "ਦਾ ਜੀ ਆਇਆ ਜੇ।"
ਥੋੜ੍ਹੇ ਚਿਰ ਮਗਰੋਂ ਕਾਕੇ ਨੇ ਆਣ ਬੂਹਾ ਖੋਲ੍ਹਿਆ। "ਦਾ ਜੀ, ਕੁਲਫ਼ੀ ਖਾਣ ਜਾਣਾ ਜੇ?" ਉਸ ਨੇ ਆਸ ਭਰਪੂਰ ਲਹਿਜ਼ੇ ਵਿੱਚ ਪੁੱਛਿਆ। "ਉੱਤੇ ਚੱਲ ਉੱਤੇ," ਮੈਂ ਕਿਹਾ। ਕਾਕਾ ਨਿੰਮੋਝੂਣਾ ਹੋ ਕੇ ਅੱਗੇ ਲੱਗ ਤੁਰਿਆ। ਮੰਜੇ 'ਤੇ ਬੈਠ ਕੇ ਕਾਕੇ ਨੂੰ ਗੋਦ ਵਿੱਚ ਲੈ ਕੇ ਮੈਂ ਪਿਆਰ ਨਾਲ ਕਿਹਾ, "ਹੁਣ ਰਾਤ ਪੈ ਗਈ ਏ, ਕੁਲਫ਼ੀ ਕੱਲ੍ਹ ਨੂੰ ਖਾਵਾਂਗੇ।" ਮਾਮੂਲ ਤੋਂ ਉਲਟ ਕਾਕਾ ਚੁੱਪ ਕਰ ਰਿਹਾ। ਕਿੰਨਾ ਚਿਰ ਅਸਮਾਨ ਵੱਲ ਤੱਕ ਕੇ ਕੁਝ ਸੋਚਦਾ ਰਿਹਾ। ਫਿਰ ਆਖਣ ਲੱਗਾ, "ਦਾ ਜੀ, ਤਾਰੇ ਭਈਏ ਹੁੰਦੇ ਨੇ? ਵੱਡਾ ਭਾ ਆਖਦਾ ਸੀ, ਤਾਰੇ ਭਈਏ ਹੁੰਦੇ ਨੇ। ਦਾ ਜੀ, ਸਾਰੇ ਭਈਏ ਸਾਡੇ ਕੋਲ ਕਿਉਂ ਨਹੀਂ ਵਰ ਪੈਂਦੇ?" ਮੈਂ ਇਹ ਆਖ ਕੇ "ਤਾਰੇ ਰੁਪਏ ਨਹੀਂ ਹੁੰਦੇ" ਮਾਨੋ ਉਸ ਦਾ ਸੁਰਗ ਢਾਹ ਛੱਡਿਆ। ਉਹ ਮੰਜੇ 'ਤੇ ਲੇਟ ਗਿਆ ਤੇ ਅਸਮਾਨ ਵੱਲ ਵੇਖਦਾ ਆਖ਼ਰ ਸੌਂ ਗਿਆ। ਦੂਸਰੇ ਦਿਨ ਕੰਮ 'ਤੇ ਮੈਂ ਆਪਣੇ ਸਾਥੀ ਤੋਂ ਕੁਝ ਮੰਗਣ ਦੀ ਕੋਸ਼ਿਸ਼ ਕਰਦਾ ਰਿਹਾ, ਪਰ ਹੀਆ ਨਹੀਂ ਸੀ ਪਿਆ। ਮੰਗਣਾ ਬਹੁਤ ਔਖਾ ਕੰਮ ਹੈ। ਮੌਤ ਜਿੰਨਾ ਦੁੱਖ ਹੁੰਦਾ ਹੈ ਮੰਗਣ ਵਿੱਚ। ਆਖ਼ਰ ਇੱਕ ਸਾਥੀ ਕੋਲੋਂ 3 ਰੁਪਏ ਲੈ ਲਏ। ਜਦੋਂ ਘਰ ਆਇਆ ਤਾਂ ਕਾਕਾ ਦੁਪਹਿਰ ਦੀ ਨੀਂਦ ਲੈ ਰਿਹਾ ਸੀ। ਰੋਟੀ ਖਵਾਉਂਦਿਆਂ ਸ਼੍ਰੀਮਤੀ ਜੀ ਨੇ 3 ਰੁਪਏ ਮੁੱਛ ਲਏ। ਅੱਧ ਮਣ ਲੱਕੜੀਆਂ, ਸ਼ਾਮ ਦੀ ਸਬਜ਼ੀ, ਲੂਣ, ਤੇਲ ਆਦਿ। ਕਾਕੇ ਦੇ ਜਾਗਣ ਤੋਂ ਪਹਿਲਾਂ ਉਹ 3 ਰੁਪਏ ਮੁੱਕ ਗਏ। ਮੈਂ ਕਿਹਾ ਵੀ ਕਾਕੇ ਨੂੰ ਕੁਲਫ਼ੀ ਖਵਾਉਣੀ ਐ, ਪਰ ਉਹਨਾਂ ਕਹਿ ਛੱਡਿਆ, "ਬੜਾ ਉਹਨੂੰ ਯਾਦ ਰਹਿਣਾ, ਮੈਂ ਟਕਾ ਦੇ ਛੱਡਾਂਗੀ ਮੁਰਮੁਰੇ ਲਈ।" ਕਾਕੇ ਜਾਗਦਿਆਂ ਹੀ ਕੁਲਫ਼ੀ ਮੰਗੀ। ਚੀਕ ਚਿਹਾੜਾ ਪੈ ਗਿਆ। ਕੱਲ੍ਹ ਵਾਲਾ ਮੁਰਮੁਰਾ ਤੇ ਟਕਾ ਮਨਜ਼ੂਰ ਨਹੀਂ ਸੀ। ਆਖ਼ਰ ਸ਼ਾਮ ਨੂੰ ਕੁਲਫ਼ੀ ਖਵਾਉਣ ਦਾ ਵਾਅਦਾ ਕਰਕੇ ਛੁਟਕਾਰਾ ਪਾਇਆ ਤੇ ਕਾਕੇ ਨੇ ਟਕਾ ਮੇਰੇ ਕੋਲ ਜਮ੍ਹਾਂ ਕਰਵਾ ਦਿੱਤਾ। ਸ਼ਾਮ ਤੋਂ ਪਹਿਲੋਂ ਮੈਂ ਖੇਡਣ ਦਾ ਬਹਾਨਾ ਕਰਕੇ ਨਿਕਲ ਗਿਆ ਤੇ ਢੇਰ ਰਾਤ ਗੁਜ਼ਰੀ ਮੁੜਿਆ। ਕਾਕੇ ਨੂੰ ਸੁੱਤਾ ਦੇਖ ਕੇ ਸਾਹ ਵਿੱਚ ਸਾਹ ਆਇਆ। ਰੋਟੀ ਖਵਾਉਂਦਿਆਂ ਸ਼੍ਰੀਮਤੀ ਜੀ ਨੇ ਦੱਸਿਆ ਕਿ ਕਾਕਾ ਬੜੇ ਚਿਰ ਮੈਨੂੰ ਉਡੀਕਦਾ ਰਿਹਾ। ਮੈਂ ਕਾਕੇ ਦੇ ਨਾਲ ਲੰਮਾ ਪਿਆ ਬੜਾ ਬੇਚੈਨ ਰਿਹਾ। ਨੀਂਦ ਆਉਂਦੀ ਹੀ ਨਹੀਂ ਸੀ, ਪਰ ਆਖ਼ਰ ਪਤਾ ਨਹੀਂ ਕਦੋਂ ਆ ਗਈ। ਨੀਂਦ ਤੇ ਆਖਦੇ ਨੇ ਸੂਲਾਂ 'ਤੇ ਵੀ ਆ ਜਾਂਦੀ ਹੈ। ਅੱਧੀ ਰਾਤ ਤੋਂ ਮਗਰੋਂ ਦਾ ਵੇਲਾ ਸੀ। ਕਾਕਾ ਕੁਝ ਸੁੱਤਾ ਬੇਚੈਨ ਜਾਪਦਾ ਸੀ। ਉਸ ਦੋ ਤਿੰਨ ਵਾਰੀ ਢਿੱਡ ਵਿੱਚ ਲੱਤਾਂ ਮਾਰੀਆਂ ਸਨ। ਹੁਣ ਉਸ ਬਾਂਹ ਉਲਟਾ ਕੇ ਮੇਰੇ ਮੂੰਹ 'ਤੇ ਮਾਰੀ। ਜਾਗਿਆ ਤਾਂ ਮੈਂ ਅੱਗੇ ਹੀ ਹੋਇਆ ਸਾਂ, ਹੁਣ ਚੇਤੰਨ ਹੋ ਗਿਆ। ਕਾਕਾ ਕੁਝ ਬੁੜਬੁੜਾਇਆ। ਮੈਨੂੰ ਕੁਝ ਪਤਾ ਨਾ ਲੱਗਾ। ਉਹ ਉੱਚੀ-ਉੱਚੀ ਬੁੜਬੁੜਾਇਆ, "ਕੁਫੀ, ਕੁਫੀ ਦਾ ਜੀ, ਕੁਫੀ।" ਮੈਂ ਬਹਿਬਲ ਹੋ ਉੱਠਿਆ। "ਸਰਦਾਰ ਜੀ, ਜਾਗਦੇ ਓ?" ਸ਼੍ਰੀਮਤੀ ਨੇ ਆਖਿਆ। ਇਹ ਜਾਣ ਕੇ ਕਿ ਮੈਂ ਜਾਗਦਾ ਹਾਂ, ਉਸ ਜਾਰੀ ਰੱਖਿਆ, "ਖਸਮਾਂ ਖਾਣਾ ਸੁੱਤਾ ਪਿਆ ਵੀ ਕੁਲਫ਼ੀ ਕੁਲਫ਼ੀ ਮੰਗਦੈ।" ਮੇਰੇ ਮਨ 'ਤੇ ਮਾਨੋ ਬਿਜਲੀ ਪੈ ਗਈ। ਮੈਂ ਚੁੱਪ ਰਿਹਾ ਤੇ ਕਾਕਾ ਵੀ ਚੁੱਪ ਹੋ ਗਿਆ। ਸਵੇਰੇ ਜਾਗ ਕੇ ਕਾਕੇ ਕੁਲਫ਼ੀ ਦੀ ਮੰਗ ਨਾ ਕੀਤੀ।
ਮੇਰੇ ਕੰਮ ਤੋਂ ਮੁੜ ਕੇ ਆਉਂਦਿਆਂ ਵੀ ਉਸ ਮੈਥੋਂ ਕੁਝ ਨਾ ਮੰਗਿਆ। ਰੋਟੀ ਖਾ ਕੇ ਦੁਪਹਿਰ ਦੀ ਨੀਂਦ ਲੈਣ ਲਈ ਮੈਂ ਲੇਟ ਗਿਆ। ਉਸ ਚੁੱਭਣ ਵਾਲੀ ਸਫ਼ ਉੱਤੇ ਅਤੇ ਉਧਾਰ ਨਾ ਲੈ ਸਕਣ ਵਾਲੀ ਅਸਫਲਤਾ 'ਤੇ ਝੁਰਦਾ ਰਿਹਾ। ਫੇਰ ਮੈਨੂੰ ਨੀਂਦ ਆ ਗਈ। ਮੇਰੀ ਨੀਂਦ ਹਾਲੇ ਅਧਵਾਟੇ ਹੀ ਸੀ ਕਿ ਗਲੀ ਵਿੱਚ ਕਿਸੇ ਕੁਲਫ਼ੀ ਵਾਲੇ ਨੇ ਹੋਕਾ ਦਿੱਤਾ, "ਠੰਡੀ ਠਾਰ ਕੁਲਫ਼ੀ, ਮਜ਼ੇਦਾਰ ਕੁਲਫ਼ੀ।" ਮੈਂ ਜਾਗ ਪਿਆ। ਕਾਕਾ ਮੇਰੇ ਲਾਗੇ ਰਬੜ ਦੀ ਪਾਟੀ ਬੱਤਖ ਨਾਲ ਖੇਡ ਰਿਹਾ ਸੀ। ਦੂਸਰੀ ਆਵਾਜ਼ 'ਤੇ ਉਸਦੇ ਕੰਨ ਖੜ੍ਹੇ ਹੋ ਗਏ। ਬੱਤਖ ਨੂੰ ਸੁੱਟ ਕੇ ਉਹ ਖੜ੍ਹਾ ਹੋਇਆ। ਬੂਹੇ ਲਾਗੇ ਜਾ ਕੇ ਉਹ ਖੜ੍ਹਾ ਹੋ ਕੇ ਬਾਹਰ ਦੇਖਣ ਲੱਗ ਪਿਆ। ਮੈਂ ਸੋਚਿਆ, ਹੁਣ ਮੈਨੂੰ ਜਗਾਉਣ ਆਵੇਗਾ, ਪਰ ਉਹ ਉੱਥੇ ਹੀ ਖੜ੍ਹਾ ਖੜੋਤਾ ਰਿਹਾ। ਫੇਰ ਉਸ ਬਾਹਰ ਤੁਰ ਗਿਆ। ਮੈਂ ਛੋਪਲੀ-ਛੋਪਲੀ ਉੱਠ ਕੇ ਬੂਹੇ ਓਹਲੇ ਆ ਖੜੋਤਾ। ਕੁਲਫ਼ੀ ਵਾਲਾ ਸਾਹਮਣੇ ਸ਼ਾਹ ਜੀ ਦੇ ਲੜਕੇ ਨੂੰ ਕੁਲਫ਼ੀ ਕੱਢ ਕੇ ਦੇਣ ਦੇ ਆਹਰ ਵਿੱਚ ਸੀ। ਇਹ ਮੁੰਡਾ ਗਲੀ ਦਾ ਬੁਲੀ ਸੀ ਅਤੇ ਆਪਣੇ ਤੋਂ ਛੋਟੇ ਮੁੰਡਿਆਂ ਨੂੰ ਸਦਾ ਕੁੱਟਿਆ ਕਰਦਾ ਸੀ। ਇਹ ਕੋਈ 8 ਕੁ ਵਰ੍ਹਿਆਂ ਦਾ ਸੀ ਤੇ ਸਾਡੇ ਕਾਕੇ ਤੋਂ 3 ਕੁ ਸਾਲ ਵੱਡਾ ਸੀ। ਕਾਕਾ ਸਿਪਾਹੀਆਂ ਵਾਂਗ ਲੱਤਾਂ ਚੌੜੀਆਂ ਕਰਕੇ ਲੱਕ ਪਿੱਛੇ ਹੱਥ ਜੋੜੀ ਖੜ੍ਹਾ ਸੀ। ਕੁਲਫ਼ੀ ਵੱਲ ਉਹ ਗਹੁ ਨਾਲ ਵੇਖ ਰਿਹਾ ਸੀ, ਪਰ ਉਸ ਕੁਲਫ਼ੀ ਵਾਲੇ ਭਾਈ ਕੋਲੋਂ ਕੁਲਫ਼ੀ ਨਹੀਂ ਸੀ ਮੰਗ ਰਿਹਾ। ਜਿਉਂ ਹੀ ਕੁਲਫ਼ੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਦੇ ਹੱਥ ਕੁਲਫ਼ੀ ਦੀ ਪਲੇਟ ਰੱਖੀ, ਕਾਕਾ ਧੁੱਸ ਦੇ ਕੇ ਪੈ ਗਿਆ। ਉਹ ਗਈ ਪਲੇਟ, ਉਹ ਗਈ ਕੁਲਫ਼ੀ, ਫਲੂਦਾ ਤੇ ਚਮਚਾ ਤੇ ਮੋਰੀ ਵਿੱਚ ਡਿੱਗਾ ਸ਼ਾਹਾਂ ਦਾ ਮੁੰਡਾ। ਕਿਸੇ ਜੇਤੂ ਵਾਂਗ ਕਾਕਾ ਉਸ ਵੱਲ ਦੇਖਦਾ ਰਿਹਾ। ਸ਼ਾਹਾਂ ਦਾ ਮੁੰਡਾ ਗੁੱਸਾ ਖਾ ਕੇ ਉੱਠਿਆ। ਕੁਲਫ਼ੀ ਦਾ ਨੁਕਸਾਨ ਤੇ ਆਪਣੀ ਹੇਠੀ ਉਸ ਨੂੰ ਜਿਵੇਂ ਨਵਾਂ ਜੋਸ਼ ਦੇ ਰਹੀ ਸੀ। ਜਿਉਂ ਹੀ ਉਹ ਉੱਠਿਆ, ਕਾਕੇ ਨੇ ਫੇਰ ਉਸ ਨੂੰ ਐਸੀ ਢੁੱਡ ਮਾਰੀ ਕਿ ਫਿਰ ਮੋਰੀ ਵਿੱਚ ਜਾ ਪਿਆ ਤੇ ਚੀਕਾਂ ਮਾਰਨ ਲੱਗ ਪਿਆ। ਕੁਲਫ਼ੀ ਵਾਲਾ ਕਾਕੇ ਨੂੰ ਚਪੇੜ ਲੈ ਕੇ ਆਇਆ। ਮੈਂ ਨੱਸ ਕੇ ਕਾਕੇ ਨੂੰ ਚੁੱਕ ਲਿਆ। ਕੁਲਫ਼ੀ ਵਾਲੇ ਨੇ ਸ਼ਾਹਾਂ ਦੇ ਮੁੰਡੇ ਨੂੰ ਉਠਾ ਲਿਆ। ਸ਼ਾਹਣੀ, ਜੋ ਕਿਸੇ ਦਾ ਕੋਈ ਉਲਾਂਭਾ ਨਹੀਂ ਸੀ ਸੁਣਦੀ, ਅੱਜ ਸਾਡੇ ਉਲਾਂਭਾ ਦੇਣ ਆਈ ਸੀ। ਕਾਕੇ ਦਾ ਸਰੀਰ ਭਖ ਰਿਹਾ ਸੀ। ਸ਼੍ਰੀਮਤੀ ਨੇ ਕਿਹਾ, "ਆ ਖਸਮਾਂ ਖਾਣਿਆ, ਤੂੰ ਲੱਗਾ ਹੁਣੇ ਉਲਾਂਭੇ ਲਿਆਉਣ," ਤੇ ਮਾਰਨ ਲਈ ਚਪੇੜ ਉਘਾੜੀ। ਮੈਂ ਕਿਹਾ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਤੇ ਬੱਚਿਓ, ਇਹ ਸੀ ਕਹਾਣੀ ਕੁਲਫ਼ੀ। ਬੱਚਿਓ, ਤੁਸੀਂ ਕਹਾਣੀ ਸੁਣੀ ਤੇ ਇਹ ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ?
ਤੇ ਮੈਨੂੰ ਪਤਾ ਹੈ ਕਿ ਤੁਹਾਨੂੰ ਇਹ ਕਹਾਣੀ ਬੜੀ ਚੰਗੀ ਲੱਗੀ। ਬੱਚਿਓ, ਇਸ ਕਹਾਣੀ ਦੇ ਵਿੱਚ ਲੇਖਕ ਨੇ ਜੋ ਕਹਿਣਾ ਚਾਹਿਆ, ਜੋ ਦੱਸਣਾ ਚਾਹੁੰਦਾ ਹੈ, ਕੀ ਤੁਹਾਨੂੰ ਸਮਝ ਆਇਆ ਕਿ ਨਹੀਂ ਆਇਆ? ਮੈਨੂੰ ਪਤਾ ਹੈ ਕਿ ਮੇਰੇ ਬੱਚਿਆਂ ਨੂੰ ਬਖੂਬੀ ਸਮਝ ਆ ਗਿਆ ਹੋਵੇਗਾ। ਤੇ ਇਸ ਦੇ ਨਾਲ ਚਲੋ ਫਿਰ ਮੈਂ ਇਮਤਿਹਾਨ ਲਵਾਂ, ਤੇ ਇਸ ਇਮਤਿਹਾਨ ਦੇ ਵਿੱਚ ਮੈਂ ਕੁਝ ਪ੍ਰਸ਼ਨ ਪੁੱਛਾਂਗੀ ਤੁਹਾਡੇ ਸਾਰਿਆਂ ਤੋਂ, ਤੇ ਤੁਸੀਂ ਉਹਨਾਂ ਪ੍ਰਸ਼ਨਾਂ ਦੇ ਉੱਤਰ ਮੇਰੇ ਉੱਤਰ ਦੇਣ ਤੋਂ ਪਹਿਲਾਂ ਪਹਿਲਾਂ ਦੇ ਦੇਵੋਗੇ। ਇਸ ਗੱਲ ਦਾ ਮੈਨੂੰ ਪੂਰਾ ਹੀ ਯਕੀਨ ਹੈ। ਤੇ ਪਹਿਲਾ ਪ੍ਰਸ਼ਨ ਪੁੱਛੀਏ ਬੱਚਿਓ? ਚਲੋ ਫਿਰ ਆਜੋ ਫਿਰ ਪੁੱਛਦੇ ਹਾਂ ਪਹਿਲਾ ਪ੍ਰਸ਼ਨ। ਪਹਿਲਾ ਪ੍ਰਸ਼ਨ ਕੀ ਹੈ? ਪਹਿਲਾ ਪ੍ਰਸ਼ਨ ਹੈ ਕਿ ਕੁਲਫ਼ੀ ਕਹਾਣੀ ਦੇ ਲੇਖਕ ਦਾ ਕੀ ਨਾਮ ਹੈ? ਦੱਸੋ ਸ਼ਾਬਾਸ਼, ਲੇਖਕ ਦਾ ਕੀ ਨਾਮ ਹੈ ਕੁਲਫ਼ੀ ਕਹਾਣੀ ਦੇ? ਸਜਾਨ ਸਿੰਘ। ਸ਼ਾਬਾਸ਼, ਕੀ ਨਾਮ ਹੈ? ਸਜਾਨ ਸਿੰਘ। ਤੇ ਦੂਸਰਾ ਪ੍ਰਸ਼ਨ ਕੀ ਹੈ ਬੱਚਿਓ? ਪੈਸੇ ਦੀ ਤੰਗੀ ਕਿਸ ਤੋਂ ਵੀ ਭੈੜੀ ਹੁੰਦੀ ਹੈ? ਦੱਸੋ ਸ਼ਾਬਾਸ਼। ਪੈਸੇ ਦੀ ਤੰਗੀ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੁੰਦੀ ਹੈ। ਹਾਂਜੀ, ਮੈਨੂੰ ਯਕੀਨ ਹੈ ਕਿ ਤੁਹਾਨੂੰ ਸਮਝ ਆ ਰਿਹਾ ਹੈ, ਤੁਸੀਂ ਉੱਤਰ ਵੀ ਦੇ ਰਹੇ ਹੋ। ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕਿ ਕਾਕੇ ਨੇ ਸਭ ਤੋਂ ਪਹਿਲਾਂ ਕੀ ਮੰਗਿਆ ਲੇਖਕ ਤੋਂ? ਉਸਨੇ ਇੱਕ ਟਕਾ ਮੰਗਿਆ ਸੀ। ਲੇਖਕ ਨੇ ਕੀ ਕਿਹਾ ਸੀ? ਮੁਰਮੁਰੇ ਨਾਲ ਕੀ ਹੁੰਦਾ ਹੈ? ਦੱਸੋ ਸ਼ਾਬਾਸ਼, ਕੀ ਹੁੰਦਾ ਹੈ ਮੁਰਮੁਰੇ ਨਾਲ? ਖੰਘ ਲੱਗਦੀ ਹੈ। ਉਸਨੇ ਆਪਣੇ ਬੱਚੇ ਨੂੰ ਕਿਹਾ ਸੀ ਕਿ ਮੁਰਮੁਰੇ ਦੇ ਨਾਲ ਖੰਘ ਲੱਗਦੀ ਹੈ। ਤਾਂ ਕਾਕਾ ਕੀ ਕਹਿੰਦਾ ਹੈ ਉਸਨੂੰ? ਕਾਕਾ ਫਿਰ ਜਵਾਬ ਦਿੰਦਾ ਏ ਕਿ ਤੁਸੀਂ ਮੈਨੂੰ ਟਕਾ ਦਿਓ, ਠੀਕ ਹੈ, ਟਕਾ ਦਿਓ ਦਾ ਜੀ, ਮੈਨੂੰ ਨਹੀਂ ਲੱਗਦੀ ਖੰਘ ਖੁੰਘ। ਇਹ ਉਸਨੇ ਜਵਾਬ ਦਿੱਤਾ ਸੀ। ਤੇ ਫਿਰ ਉਸ ਤੋਂ ਬਾਅਦ ਕਿਹੜਾ ਪ੍ਰਸ਼ਨ ਹੈ? ਤੇ ਉਸ ਤੋਂ ਬਾਅਦ ਅੱਗੇ ਆ ਗਿਆ, ਕਾਕਾ ਤਾਰਿਆਂ ਨੂੰ ਕੀ ਸਮਝਦਾ ਹੈ? ਸ਼ਾਬਾਸ਼, ਦੱਸੋ ਕਾਕਾ ਤਾਰਿਆਂ ਨੂੰ ਕੀ ਸਮਝਦਾ ਹੈ? ਕਾਕਾ ਤਾਰਿਆਂ ਨੂੰ ਰੁਪਏ ਸਮਝਦਾ ਹੈ। ਕੀ ਸਮਝਦਾ ਹੈ ਬੱਚਿਓ? ਕਾਕਾ ਤਾਰਿਆਂ ਨੂੰ ਬਹੁਤ ਸਾਰੇ ਰੁਪਏ ਸਮਝਦਾ ਹੈ। ਉਹ ਕਹਿੰਦਾ ਹੈ ਕਿ ਇਹ ਰੁਪਏ ਮੇਰੇ ਕੋਲ ਆ ਜਾਣ ਤੇ ਮੈਂ ਇਹਨਾਂ ਰੁਪਇਆਂ ਦੀ ਬਹੁਤ ਵਰਤੋਂ ਕਰਾਂ ਤੇ ਆਪਣੀ ਮਨਪਸੰਦ ਦੀਆਂ ਚੀਜ਼ਾਂ ਵੀ ਖਾਵਾਂ। ਉਸ ਤੋਂ ਬਾਅਦ ਲੇਖਕ ਨੇ ਆਪਣੇ ਦੋਸਤ ਤੋਂ ਕਿੰਨੇ ਰੁਪਏ ਉਧਾਰੇ ਲਏ ਸੀ? ਬੱਚਿਓ, 3 ਰੁਪਏ। ਲੇਖਕ ਨੇ ਆਪਣੇ ਦੋਸਤ ਤੋਂ ਕਿੰਨੇ ਰੁਪਏ ਉਧਾਰੇ ਲਏ ਸੀ? 3 ਰੁਪਏ। ਕਾਕੇ ਦੀ ਉਮਰ ਕਿੰਨੀ ਕੁ ਸੀ? ਦੱਸੋ, ਕਾਕੇ ਦੀ ਉਮਰ ਕਿੰਨੀ ਕੁ ਸੀ? ਕਾਕੇ ਦੀ ਉਮਰ 5 ਕੁ ਸਾਲ ਸੀ। ਕਿੰਨੀ ਸੀ? ਸ਼ਾਬਾਸ਼, 5 ਕੁ ਸਾਲ। ਬੜਾ ਛੋਟਾ ਬੱਚਾ ਸੀ ਕਾਕਾ, ਹੈ ਨਾ? ਤੇ ਫਿਰ ਉਸ ਤੋਂ ਬਾਅਦ ਆ ਗਿਆ, ਲੇਖਕ ਦੇ ਘਰ ਕੌਣ ਉਲਾਮਾ ਲੈ ਕੇ ਆਇਆ ਸੀ? ਲੇਖਕ ਦੇ ਘਰ ਕੌਣ ਉਲਾਮਾ ਲੈ ਕੇ ਆਇਆ ਸੀ? ਦੱਸੋ ਸ਼ਾਬਾਸ਼, ਕੌਣ ਉਲਾਮਾ ਲੈ ਕੇ ਆਇਆ ਸੀ? ਸ਼ਾਹਣੀ ਆਈ ਸੀ।
ਤੇ ਜਿਸ ਦੇ ਬੱਚੇ ਨੂੰ ਲੇਖਕ ਦੇ ਬੱਚੇ ਨੇ ਢੁੱਡ ਮਾਰ ਕੇ ਸੁੱਟਿਆ ਹੁੰਦਾ ਏ, ਤੇ ਉਹ ਉਹਨਾਂ ਦੇ ਘਰ ਕੀ ਲੈ ਕੇ ਆਈ ਸੀ? ਉਲਾਮਾ ਲੈ ਕੇ ਆਈ ਸੀ। ਫਿਰ ਸ਼ਾਹਾਂ ਦੇ ਮੁੰਡੇ ਦੀ ਉਮਰ ਵੀ ਆਪਾਂ ਪੁੱਛ ਲੈਂਦੇ ਹਾਂ ਤੁਹਾਡੇ ਤੋਂ। ਸ਼ਾਹਾਂ ਦੇ ਮੁੰਡੇ ਦੀ ਉਮਰ ਕਿੰਨੀ ਸੀ? ਸ਼ਾਹਾਂ ਦੇ ਮੁੰਡੇ ਦੀ ਉਮਰ 8 ਸਾਲ ਸੀ। ਕਾਕੇ ਦੀ ਉਮਰ 5 ਸਾਲ, ਸ਼ਾਹਾਂ ਦੇ ਮੁੰਡੇ ਦੀ ਉਮਰ 8 ਸਾਲ ਸੀ। ਸੋ ਬੱਚਿਓ, ਫਿਰ ਲੇਖਕ ਆਪਣੇ ਆਪ ਨੂੰ ਕੀ ਸਮਝਦਾ ਸੀ? ਕਾਇਰ। ਕੀ ਸਮਝਦਾ ਸੀ? ਕਾਇਰ। ਤੇ ਆਪਣੇ ਬੱਚੇ ਨੂੰ ਕੀ ਸਮਝਦਾ ਸੀ ਲੇਖਕ? ਠੀਕ ਹੈ, ਆਪਣੇ ਬੱਚੇ ਨੂੰ ਕੀ ਸਮਝਦਾ ਸੀ ਲੇਖਕ? ਲੇਖਕ ਕਹਿੰਦਾ ਸੀ ਕਿ ਮੇਰਾ ਬੱਚਾ ਇੱਕ ਬਹਾਦਰ ਹੈ। ਕੀ ਹੈ ਮੇਰਾ ਬੱਚਾ? ਬਹਾਦਰ ਹੈ। ਕੀ ਉਹ ਮਾਲਕ ਨੂੰ ਆਪਣੀ ਤਨਖਾਹ ਵਧਾਉਣ ਨੂੰ ਕਹਿੰਦਾ ਹੈ? ਨਹੀਂ, ਉਹ ਮਾਲਕ ਨੂੰ ਆਪਣੀ ਤਨਖਾਹ ਵਧਾਉਣ ਨੂੰ ਨਹੀਂ ਕਹਿ ਸਕਦਾ। ਤੇ ਲੇਖਕ ਕਿਸ ਗੱਲੋਂ ਪਰੇਸ਼ਾਨ ਹੁੰਦਾ ਹੈ ਹਮੇਸ਼ਾ? ਪੈਸਿਆਂ ਦੀ ਤੰਗੀ ਤੋਂ। ਲੇਖਕ ਕਿਸ ਗੱਲੋਂ ਦੂਰ ਦੂਰ ਭੱਜਦਾ ਹੈ ਆਪਣੇ ਬੱਚੇ ਤੋਂ? ਤਾਂ ਜੋ ਉਸ ਦਾ ਬੱਚਾ ਉਸ ਤੋਂ ਕੋਈ ਮੰਗ ਨਾ ਕਰ ਲਵੇ। ਤੇ ਲੇਖਕ ਦੀ ਪਤਨੀ ਨੇ ਉਹਨਾਂ ਪੈਸਿਆਂ ਦਾ ਕੀ ਕੀਤਾ ਜੋ ਲੇਖਕ ਨੇ ਉਧਾਰੇ ਮੰਗੇ ਸੀ? ਉਹਨਾਂ ਸਾਰੇ ਦੇ ਸਾਰੇ ਪੈਸਿਆਂ ਨੂੰ ਲੇਖਕ ਦੀ ਪਤਨੀ ਨੇ ਘਰ ਖਰਚ ਦੇ ਵਿੱਚ ਲਗਾ ਦਿੱਤਾ ਸੀ। ਲੇਖਕ ਆਪਣੇ ਆਪ ਨੂੰ ਕਿਹੋ ਜਿਹਾ ਪਿਤਾ ਸਮਝਦਾ ਹੈ? ਲੇਖਕ ਆਪਣੇ ਆਪ ਨੂੰ ਬਹੁਤ ਹੀ ਮਜਬੂਰ ਪਿਤਾ ਸਮਝਦਾ ਹੈ, ਜੋ ਕਿ ਆਪਣੇ ਪੁੱਤਰ ਦੀ ਇੱਛਾ ਪੂਰੀ ਨਹੀਂ ਕਰ ਸਕਦਾ। ਸੋ ਬੱਚਿਓ, ਇਹ ਸੀ ਕਹਾਣੀ ਕੁਲਫੀ। ਬਹੁਤ ਸੁੰਦਰ, ਬਹੁਤ ਪਿਆਰੀ ਕਹਾਣੀ ਬੱਚਿਓ, ਪੜ੍ਹਿਆ ਕਰੋ। ਪੰਜਾਬੀ ਸਾਹਿਤ ਨਿਰਾ ਅਮੀਰ ਸਾਹਿਤ ਹੈ, ਇਸ ਸਾਹਿਤ ਦੀ ਕੋਈ ਵੀ ਰੀਸ ਨਹੀਂ ਕਰ ਸਕਦਾ। ਸੋ ਆਪਾਂ ਇਸ ਨੂੰ ਪੜ੍ਹਨਾ ਏ, ਬੜੀ ਚੰਗੀ ਤਰ੍ਹਾਂ ਪੜ੍ਹਨਾ ਏ, ਤਾਂ ਜੋ ਆਪਾਂ ਵੀ ਪੰਜਾਬੀਅਤ ਨਾਲ ਵਾਕਿਫ ਹੋ ਸਕੀਏ। ਉਂਝ ਆਪਾਂ ਆਪਣੇ ਆਪ ਨੂੰ ਪੰਜਾਬੀ ਕਹਿੰਦੇ ਹਾਂ, ਪਰ ਅਸਲੋਂ ਆਪਾਂ ਪੰਜਾਬੀ ਨਹੀਂ ਹੈਗੇ ਬੱਚਿਓ। ਆਪਾਂ ਨੂੰ ਜਦੋਂ ਤੱਕ ਆਪਣੇ ਸਾਹਿਤ ਬਾਰੇ ਨਹੀਂ ਪਤਾ ਹੋਏਗਾ, ਕਹਾਣੀਆਂ ਪੜ੍ਹੋਗੇ ਤੁਸੀਂ, ਕਵਿਤਾਵਾਂ ਪੜ੍ਹੋਗੇ, ਤਾਂ ਅੱਗੇ ਜਾ ਕੇ ਤੁਸੀਂ ਆਪਣੇ ਪੰਜਾਬੀ ਸਾਹਿਤ ਦੇ ਵਿੱਚ ਯੋਗਦਾਨ ਵੀ ਪਾਓਗੇ। ਸੋ ਸੁਜਾਨ ਸਿੰਘ ਜੋ ਕਹਾਣੀਕਾਰ ਹਨ, ਉਹਨਾਂ ਦੀਆਂ ਸਾਰੀਆਂ ਕਿਤਾਬਾਂ ਤੁਸੀਂ ਪੜ੍ਹੋ।
ਤੇ ਬੱਚਿਓ, ਕੁਝ ਹੋਰ ਪ੍ਰਸ਼ਨ ਉੱਤਰ ਨੇ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰਦੀ ਹਾਂ। ਕੁਲਫੀ ਵਾਲੇ ਦਾ ਹੋਕਾ ਸੁਣ ਕੇ ਲੇਖਕ ਕੀ ਸੋਚਣ ਲੱਗਾ? ਕੁਲਫੀ ਵਾਲਾ ਗਲੀ ਵਿੱਚ ਹੋਕਾ ਦੇ ਰਿਹਾ ਸੀ। ਉਸ ਦੀ ਆਵਾਜ਼ ਬਹੁਤ ਦੇਰ ਤੱਕ ਲੇਖਕ ਦੇ ਕੰਨਾਂ ਵਿੱਚ ਗੂੰਜਦੀ ਰਹੀ। ਉਸ ਦੀਆਂ ਅੱਖਾਂ ਅੱਗੇ ਦੁੱਧ ਚਿੱਟੀ ਕੁਲਫੀ ਘੁੰਮ ਰਹੀ ਸੀ। ਉਸ ਦੇ ਮੂੰਹ ਵਿੱਚ ਪਾਣੀ ਭਰ ਆਇਆ, ਪਰ ਉਹ ਪੈਸੇ ਦੀ ਤੰਗੀ ਹੋਣ ਕਰਕੇ ਕੁਲਫੀ ਲੈਣ ਤੋਂ ਅਸਮਰੱਥ ਸੀ। ਉਹ ਆਪਣੀ ਆਰਥਿਕ ਤੰਗੀ ਬਾਰੇ ਸੋਚ ਰਿਹਾ ਸੀ। ਉਸਨੇ ਸੋਚਿਆ ਕਿ ਪੈਸੇ ਦੀ ਤੰਗੀ ਹਵਾਲਾਤ ਦੀ ਤੰਗੀ ਤੋਂ ਵੀ ਭੈੜੀ ਹੈ।
ਅਗਲਾ ਪ੍ਰਸ਼ਨ, ਤੁਸੀਂ ਤਕਾ ਦੇ ਦਿਓ, ਮੈਨੂੰ ਨਹੀਂ ਲੱਗਦੀ ਖੰਘ, ਕਾਕੇ ਦੇ ਇਹਨਾਂ ਸ਼ਬਦਾਂ ਤੋਂ ਕੀ ਭਾਵ ਹੈ? ਉੱਤਰ ਬੱਚਿਓ, ਜਦੋਂ ਕਾਕੇ ਨੇ ਲੇਖਕ ਪਾਸੋਂ ਮੁਰਮੁਰੇ ਲੈਣ ਲਈ ਇੱਕ ਟਕਾ ਮੰਗਿਆ ਤਾਂ ਲੇਖਕ ਨੇ ਉਸ ਨੂੰ ਕਿਹਾ ਕਿ ਮੁਰਮੁਰੇ ਖਾਣ ਨਾਲ ਖੰਘ ਲੱਗ ਜਾਂਦੀ ਹੈ। ਮਹੀਨੇ ਦਾ ਆਖਰੀ ਦਿਨ ਹੋਣ ਕਰਕੇ ਲੇਖਕ ਕੋਲ ਪੈਸੇ ਨਹੀਂ ਸਨ, ਇਸ ਲਈ ਉਸਨੇ ਇਹ ਬਹਾਨਾ ਬਣਾਇਆ। ਪਰ ਕਾਕਾ ਆਪਣੀ ਮੁਰਮੁਰੇ ਖਾਣ ਦੀ ਇੱਛਾ ਨਹੀਂ ਸੀ ਛੱਡਣਾ ਚਾਹੁੰਦਾ, ਇਸ ਲਈ ਉਸਨੇ ਲੇਖਕ ਨੂੰ ਕਿਹਾ, ਤੁਸੀਂ ਮੈਨੂੰ ਇੱਕ ਤਕਾ ਦੇ ਦਿਓ, ਮੈਨੂੰ ਨਹੀਂ ਲੱਗਦੀ ਖੰਘ। ਉਸ ਤੋਂ ਬਾਅਦ ਪ੍ਰਸ਼ਨ ਬੱਚਿਓ, ਲੇਖਕ ਆਪਣੇ ਪਿਤਾ ਦੇ ਸਮੇਂ ਦੀ ਆਪਣੇ ਸਮੇਂ ਨਾਲ ਤੁਲਨਾ ਕਿਉਂ ਕਰਦਾ ਸੀ? ਲੇਖਕ ਸੋਚ ਰਿਹਾ ਸੀ ਕਿ ਬਚਪਨ ਵਿੱਚ ਉਸ ਦਾ ਪਿਤਾ ਉਸ ਨੂੰ ਇੱਕ ਧੇਲਾ ਖਰਚਣ ਲਈ ਦਿੰਦਾ ਸੀ ਅਤੇ ਇਸ ਧੇਲੇ ਦੇ ਇੰਨੇ ਛੋਲੇ ਆ ਜਾਂਦੇ ਸਨ ਕਿ ਮੁੱਕਦੇ ਨਹੀਂ ਸਨ। ਹੁਣ ਇਹ ਆਨੇ ਦੇ ਵੀ ਓਨੇ ਛੋਲੇ ਨਹੀਂ ਮਿਲਦੇ। ਉਸ ਦੀ ਆਮਦਨ ਉਸ ਦੇ ਪਿਤਾ ਤੋਂ ਬਹੁਤ ਘੱਟ ਸੀ, ਪਰ ਮਹਿੰਗਾਈ ਵੱਧ ਗਈ ਸੀ, ਇਸ ਲਈ ਉਹ ਆਪਣੇ ਪਿਤਾ ਦੇ ਸਮੇਂ ਦੀ ਤੁਲਨਾ ਆਪਣੇ ਸਮੇਂ ਨਾਲ ਕਰਦਾ ਸੀ। ਆਪਣੇ ਪਿਤਾ ਤੋਂ ਵੱਧ ਪੜ੍ਹਿਆ ਹੋਣ ਤੇ ਵੀ ਉਹ ਓਨਾ ਨਹੀਂ ਸੀ ਕਮਾ ਸਕਦਾ ਜਿੰਨਾ ਕਿ ਉਸਦੇ ਪਿਤਾ ਕਮਾ ਲੈਂਦੇ ਸਨ। ਉਸ ਤੋਂ ਬਾਅਦ ਅਗਲਾ ਪ੍ਰਸ਼ਨ ਬੱਚਿਓ, ਲੇਖਕ ਮਾਲਕ ਤੋਂ ਤਨਖਾਹ ਵਧਾਉਣ ਦੀ ਮੰਗ ਤੋਂ ਕਿਉਂ ਸੰਕੋਚ ਕਰ ਰਿਹਾ ਸੀ? ਲੇਖਕ ਚਾਹੁੰਦਾ ਸੀ ਕਿ ਆਪਣੇ ਮਾਲਕ ਨੂੰ ਤਨਖਾਹ ਵਧਾਉਣ ਲਈ ਕਹੇ, ਪਰ ਉਹ ਸੋਚਦਾ ਸੀ ਕਿ ਉਸ ਇਕੱਲੇ ਦੀ ਗੱਲ ਮਾਲਕ ਨਹੀਂ ਸੁਣੇਗਾ। ਉਹਨੂੰ ਇਹ ਵੀ ਡਰ ਸੀ ਕਿ ਵੱਧ ਤਨਖਾਹ ਦੀ ਮੰਗ ਕਰਨ ਤੇ ਕਿਤੇ ਉਹ ਨੌਕਰੀ ਤੋਂ ਹੱਥ ਹੀ ਨਾ ਧੋ ਪਵੇ। ਉਸ ਨੂੰ ਆਪਣੀ ਬੇਰੁਜ਼ਗਾਰੀ ਬਾਰੇ ਸੋਚ ਕੇ ਆਪਣਾ ਭਵਿੱਖ ਵੀ ਚੰਗਾ ਨਹੀਂ ਸੀ ਜਾਪਦਾ, ਇਸ ਲਈ ਉਹ ਤਨਖਾਹ ਵਧਾਉਣ ਦੀ ਮੰਗ ਤੋਂ ਸੰਕੋਚ ਕਰ ਰਿਹਾ ਸੀ। ਉਸ ਤੋਂ ਬਾਅਦ ਪ੍ਰਸ਼ਨ ਬੱਚਿਓ, ਸ਼ਾਹ ਦੇ ਮੁੰਡੇ ਤੋਂ ਕੁਲਫ਼ੀ ਖੋਹਣ ਤੇ ਕਾਕੇ ਦੇ ਮਾਪਿਆਂ ਦੀ ਕੀ ਪ੍ਰਤੀਕਿਰਿਆ ਸੀ? ਕੁਲਫ਼ੀ ਵਾਲਾ ਸ਼ਾਹ ਦੇ ਮੁੰਡੇ ਨੂੰ ਕੁਲਫ਼ੀ ਦੇ ਰਿਹਾ ਸੀ। ਕਾਕੇ ਨੇ ਸ਼ਾਹ ਦੇ ਮੁੰਡੇ ਨੂੰ ਧੱਕਾ ਮਾਰਿਆ। ਉਸ ਦੇ ਹੱਥੋਂ ਕੁਲਫ਼ੀ ਡਿੱਗ ਪਈ। ਸ਼ਾਹ ਦੇ ਮੁੰਡੇ ਨੇ ਕਾਕੇ ਨੂੰ ਮਾਰਨਾ ਚਾਹਿਆ, ਪਰ ਕਾਕੇ ਨੇ ਉਸ ਨੂੰ ਮੋਰੀ ਵਿੱਚ ਸੁੱਟ ਦਿੱਤਾ ਅਤੇ ਕੁਲਫ਼ੀ ਖੋਹ ਲਈ। ਜਦ ਉਸ ਦੀ ਮਾਂ ਉਲਾਂਭਾ ਲੈ ਕੇ ਲੇਖਕ ਦੇ ਘਰ ਆਈ ਤਾਂ ਲੇਖਕ ਦੀ ਪਤਨੀ ਗੁੱਸੇ ਨਾਲ ਕਾਕੇ ਨੂੰ ਮਾਰਨ ਲੱਗੀ। ਕਾਕੇ ਦੇ ਪਿਓ ਭਾਵ ਲੇਖਕ ਨੇ ਉਹਨੂੰ ਰੋਕਦਿਆਂ ਕਿਹਾ, ਕੁਝ ਵੰਡ ਸ਼ੁਦੈਣੇ, ਕਾਇਰ ਪਿਓ ਦੇ ਘਰ ਬਹਾਦਰ ਮੁੰਡਾ ਜੰਮਿਆ। ਲੇਖਕ ਖੁਸ਼ ਸੀ ਕਿ ਉਹ ਆਪ ਤਾਂ ਡਰਪੋਕ ਹੈ, ਪਰ ਉਸ ਦਾ ਪੁੱਤਰ ਬਹਾਦਰ ਹੈ।
ਉਸ ਤੋਂ ਬਾਅਦ ਬੱਚਿਓ, ਕਾਕਾ ਸੁਪਨੇ ਵਿੱਚ ਕਿਉਂ ਬੁੜਬੁੜਾ ਰਿਹਾ ਸੀ? ਕਾਕਾ ਸੁਪਨੇ ਵਿੱਚ ਇਸ ਲਈ ਬੁੜਬੁੜਾ ਰਿਹਾ ਸੀ ਕਿਉਂਕਿ ਉਸਦੇ ਪਿਓ ਨੇ ਉਸ ਨਾਲ ਵਾਅਦਾ ਕੀਤਾ ਸੀ ਕਿ ਉਹ ਕਾਕੇ ਨੂੰ ਕੁਲਫ਼ੀ ਖੁਆਏਗਾ, ਪਰ ਉਸ ਨੇ ਆਪਣਾ ਵਾਅਦਾ ਪੂਰਾ ਨਹੀਂ ਸੀ ਚੜ੍ਹਾਇਆ। ਸੁਪਨੇ ਵਿੱਚ ਵੀ ਉਸ ਦੀ ਕੁਲਫ਼ੀ ਖਾਣ ਦੀ ਇੱਛਾ ਖਤਮ ਨਹੀਂ ਸੀ ਹੋਈ। ਉਹ ਕੁਫੀ ਕੁਫੀ ਬੁੜਬੁੜਾ ਰਿਹਾ ਸੀ। ਲੇਖਕ ਇਸ ਕਹਾਣੀ ਵਿੱਚ ਕੀ ਸੰਦੇਸ਼ ਦੇਣਾ ਚਾਹੁੰਦਾ ਹੈ? ਲੇਖਕ ਇਸ ਕਹਾਣੀ ਵਿੱਚ ਇਹ ਦੱਸਣਾ ਚਾਹੁੰਦਾ ਹੈ ਕਿ ਆਰਥਿਕ ਤੰਗੀ ਵਿੱਚ ਆਦਮੀ ਆਪਣੀਆਂ ਇੱਛਾਵਾਂ ਨੂੰ ਮਾਰ ਲੈਂਦਾ ਹੈ, ਪਰ ਉਸ ਦੇ ਅੰਦਰ ਵਿਰੋਧ ਵਧਣ ਲੱਗ ਪੈਂਦਾ ਹੈ। ਇਹ ਵਿਰੋਧ ਆਰਥਿਕ ਸੁੱਖ ਭੋਗ ਰਹੇ ਵਿਅਕਤੀਆਂ ਅੱਗੇ ਠੀਕ ਢੰਗ ਨਾਲ ਨਹੀਂ ਨਿਕਲਦਾ ਅਤੇ ਗੁੱਸੇ ਦੇ ਰੂਪ ਦੇ ਵਿੱਚ ਬਦਲ ਜਾਂਦਾ ਹੈ।
ਇਹਨਾਂ ਸ਼ਬਦਾਂ ਦੇ ਨਾਲ, ਇਹਨਾਂ ਵਾਕਾਂ ਦੇ ਨਾਲ, ਇਹਨਾਂ ਭਾਵਨਾਵਾਂ ਦੇ ਨਾਲ ਆਪਣੀ ਅਧਿਆਪਕਾ Sukhwinder Kaur ਨੂੰ ਦਿਓ ਇਜਾਜ਼ਤ। ਧੰਨਵਾਦ।